ਗੁਲਪਨਾਗ ਕਹਿੰਦੀ 26 ਜਨਵਰੀ ਨੂੰ ਕਹਿੰਦੇ ਦੀਪ ਸਿੱਧੂ ਨੇ ਕਾਂਡ ਕਰਤਾ ਸੀ ਦਿੱਲੀ ਦੇ ਵਿੱਚ। ਪਰ ਭਾਈ ਬੀਬਾ, ਕਾਂਡ ਕੀ ਕੀ ਹੋਏ ਨੇ, ਆਜੋ ਆਪਾਂ ਇਹਨਾਂ ਨੂੰ ਦੱਸ ਵੀ ਦਈਏ, ਸਾਥ ਦਿਓ। ਤੇ ਕਾਂਡ 26 ਜਨਵਰੀ 1921 ਨੂੰ ਨਹੀਂ ਹੋਇਆ ਸੀ, ਇਹ ਕਾਂਡ ਤਾਂ 26 ਜਨਵਰੀ 1950 ਤੋਂ ਸ਼ੁਰੂ ਹੋਇਆ, ਜਦੋਂ ਕੀ ਆ ਸਭ ਤੋਂ ਪਹਿਲਾਂ ਉਹ ਚੀਜ਼ ਸਾਡੇ ਤੇ ਥੋਪੀ ਗਈ ਜਿਹੜੀ ਸਾਨੂੰ ਮੰਨਦੀ ਨਹੀਂ। ਜਿਹੜਾ ਸੰਵਿਧਾਨ ਸਿੱਖਾਂ ਨੂੰ ਇੱਕ ਵੱਖਰੀ ਕੌਮ ਨਹੀਂ ਮੰਨਦਾ, ਫਿਰ ਉਹ ਕੌਮ ਭਾਈ ਸੰਵਿਧਾਨ ਨੂੰ ਕਿਉਂ ਮੰਨੇ? ਇਹ ਗੱਲ ਦਾ ਜਵਾਬ ਦਿਓ। 25 ਨਵੰਬਰ 1949 ਨੂੰ ਅਖੀਰਲੀ ਜਿਹੜੀ ਮੈਂ ਕੀ ਇਹਨਾਂ ਦੀ ਸਭਾ ਹੁੰਦੀ ਆ, ਸੰਵਿਧਾਨ ਸਭਾ, ਉਹਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਕੀ ਸਵਾਲ ਕਰਦੇ ਆ, ਜਿਹੜਾ ਸਵਾਲ ਅੱਜ ਤੱਕ ਕੀ ਆ ਜਿਉਂਦਾ ਤਿਉਂ ਖੜਾ। ਹੋਰ ਕਿੰਨਾ ਚਿਰ ਕਹਿੰਦੇ ਸਮਾਜਿਕ ਤੇ ਆਰਥਿਕ ਬਰਾਬਰੀ ਤੋਂ ਇਨਕਾਰੀ ਰਹਿਣਾ? ਨੂੰ ਸਮਾਜ ਦੇ ਵਿੱਚ ਬਰਾਬਰੀ ਦਿੱਤੀ ਹੈ ਇਸ ਸੰਵਿਧਾਨ ਨੇ? ਕਹਿੰਦੇ ਨਾ ਗਣਤੰਤਰ ਦਿਵਸ, ਕਾਹਦਾ ਗਣਤੰਤਰ ਆ? ਗਣ ਹੁੰਦੇ ਆ ਲੋਕ ਤੇ ਤੰਤਰ ਕੀ ਇਹਨਾਂ ਗਣ ਦੇ ਹੱਥ ਵਿੱਚ ਹੈਗਾ? ਅੱਜ ਕੀ ਹੈ, ਇਸੇ ਗਣ ਨੂੰ ਇਹ ਤੰਤਰ ਕੀ ਆ ਜੇਲ੍ਹਾਂ 'ਚ ਡੱਕ ਰਿਹਾ। ਜਿਹੜਾ ਗਣ ਸਿਆਸੀ ਸਮਝ ਰੱਖਦਾ ਤੇ ਚੇਤਨਤਾ ਜਿਹਦੇ ਅੰਦਰ ਹੈਗੀ ਆ, ਉਸ ਗਣ ਨੂੰ ਇਹ ਤੰਤਰ ਆ ਜਿਹੜਾ ਇਹ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਿਰਫ ਇਸ ਕਰਕੇ ਕਿਉਂਕਿ ਉਹ ਆਪਦੇ ਸੰਵਿਧਾਨਕ ਹੱਕਾਂ ਦੀ ਮੰਗ ਕਰਦੇ ਆ। ਹੁਣ ਇਹ ਤੰਤਰ ਨੂੰ ਇਹ ਤਾਂ ਕਹਿ ਨਹੀਂ ਸਕਦਾ ਕਿ ਜਮਹੂਰੀ ਜਾਂ ਸੰਵਿਧਾਨਕ ਤੇ ਕਾਨੂੰਨੀ ਆਪਦੇ ਹੱਕ ਮੰਗਦੇ। ਉਹ ਕਹਿੰਦਾ ਕੀ ਆ? ਕਹਿੰਦਾ ਜੀ ਇਹ ਲੋਕੀ ਆ ਅੱਗ ਲਾਉਂਦੇ ਆ ਲੋਕਾਂ ਨੂੰ। ਉਹਨਾਂ ਤੇ ਜੁਰਮ ਚੋਰੀ ਜਾਂ ਹਿੰਸਾ ਭੜਕਾਉਣ ਦਾ ਲਾ ਕੇ ਉਹਨਾਂ ਬੰਦਿਆਂ ਨੂੰ ਕੀ ਆ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੁਣ ਤੱਕ। ਗਣਤੰਤਰ ਤਾਂ ਅਸੀਂ ਤਾਂ ਮੰਨੀਏ ਜੇ ਇਸ ਗਣਤੰਤਰ ਵਾਲੇ ਦਿਨ ਸਾਡੇ ਕੀ ਆ ਸਿਆਸੀ ਕੈਦੀ ਘੱਟ ਤੋਂ ਘੱਟ ਬਾਹਰ ਕੱਢੇ ਜਾਣ। ਇਸ 20 ਨਵੰਬਰ 1950 ਨੂੰ ਸਿਰਫ ਇੱਕ ਗੱਲ ਦਾ ਬਦਲਾਅ ਹੋਇਆ ਸੀ, ਸਿਰਫ ਸਾਨੂੰ ਸਿਆਸੀ ਆਜ਼ਾਦੀ ਮਿਲੀ ਸੀ ਤੇ ਸਿਆਸੀ ਆਜ਼ਾਦੀ ਮਿਲਣ ਦੇ ਨਾਲ ਸਿਰਫ ਇੱਕ ਲਾਂਭਾ ਸਾਡਾ ਕੀ ਲਹਿ ਗਿਆ ਸੀ ਅੰਗਰੇਜ਼ਾਂ ਸਿਰ ਤੋਂ ਕਿ ਸਾਡੇ ਕੀ ਹਾਲਾਤਾਂ ਦੇ ਜ਼ਿੰਮੇਵਾਰ ਕੀ ਅੰਗਰੇਜ਼ ਨੇ। ਅੱਜ ਵੀ ਅੰਗਰੇਜ਼ਾਂ ਦੇ ਘੜੇ ਸਿਆਸੀ, ਕਾਨੂੰਨੀ ਤੇ ਪ੍ਰਬੰਧਕੀ ਢਾਂਚੇ ਨੂੰ ਅਸੀਂ ਅੱਜ ਵੀ ਮੰਨੀ ਜਾਂਦੇ ਹਾਂ ਯਾਰ, ਉਹੀ ਸਿਆਸੀ, ਕਾਨੂੰਨੀ ਤੇ ਪ੍ਰਬੰਧਕੀ ਢਾਂਚੇ ਨੂੰ ਮੰਨ ਕੇ ਅਸੀਂ ਮੁਲਕ ਚਲਾਈ ਜਾਂਦੇ ਹਾਂ, ਫਿਰ ਬਦਲਾਅ ਕਿੱਥੋਂ ਹੋ ਜਾਊਗਾ? ਸਾਡੀ 26 ਜਨਵਰੀ ਕਿਹੜੀ ਆ? ਸਾਡੀ 26 ਜਨਵਰੀ ਦਾ ਭਾਈ 26 ਜਨਵਰੀ 1986 ਸੀ, ਜਿਸ ਦਿਨ ਕੀ ਆ ਮੈਂ ਕਹਿਣਾ ਸਭ ਤੋਂ ਵੱਡਾ ਸਰਬੱਤ ਖਾਲਸੇ ਦਾ ਇਕੱਠ ਹੁੰਦਾ ਤੇ 84 ਤੋਂ ਬਾਅਦ ਜਿਹੜਾ ਸਾਡੀ ਕੌਮ ਤੇ ਤਸ਼ੱਦਦ ਢਾਇਆ ਸੀ, ਉਹਦੇ ਖਿਲਾਫ ਸਾਰੀ ਕੌਮ ਸਮੁੱਚੀ ਇਕੱਠੀ ਹੁੰਦੀ ਆ ਹੱਕ ਹਕੂਕਾਂ ਲਈ, ਆਪਦੇ ਹੱਕਾਂ ਦੇ ਲਈ। ਉਹ ਅਸਲ ਦੇ ਵਿੱਚ ਸਾਡਾ ਤਾਂ 26 ਜਨਵਰੀ ਉਹ ਆ। ਇਸ ਕਰਕੇ ਸਾਡੀ 26 ਜਨਵਰੀ ਕੀ ਆ 1986 ਤੋਂ ਸ਼ੁਰੂ ਹੁੰਦੀ ਆ। 26 ਜਨਵਰੀ 2021 ਵਾਲੇ ਦਿਨ ਜਦੋਂ ਦਿੱਲੀ ਦੇ ਲਾਲ ਕਿਲੇ ਦੇ ਉੱਤੇ ਮੈਂ ਕਹਿੰਦਾ ਕਿਸਾਨੀ ਝੰਡਾ ਤੇ ਉਹਦੇ ਨਾਲ ਨਿਸ਼ਾਨ ਸਾਹਿਬ ਸਾਡੇ ਕੀ ਝੁਲਾਏ ਜਾਂਦੇ ਆ। ਦੀਪ ਸਿੱਧੂ ਨੂੰ ਕਹਿੰਦੇ ਕੀ ਆ ਕਾਂਡ ਕਰਤਾ ਜੀ, ਇਹ ਗੁਲਪਨਾਗ ਵਰਗੀਆਂ ਕਹਿੰਦੀਆਂ, ਪਰ ਕਾਂਡ ਉੱਥੇ ਕੀ ਆ ਦੀਪ ਸਿੱਧੂ ਨੇ ਨਹੀਂ ਕੀਤਾ ਸੀ, ਨਾ ਦੀਪ ਸਿੱਧੂ ਨੇ ਕੀ ਆ ਉਹ ਕਾਰਵਾਈ ਪਾਈ ਸੀ। ਹਾਂ, ਦੀਪ ਸਿੱਧੂ ਨੇ ਉੱਥੇ ਲਾਲ ਕਿਲੇ ਦੀ ਫਸੀਲ ਦੇ ਉੱਤੇ ਕੀ ਆ ਖੜ ਕੇ ਕੀ ਕਿਹਾ ਸੀ? ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਇਹ ਸਾਡਾ ਕੀ ਆ ਸਾਰਿਆਂ ਦੇ ਅੰਦਰੂਨੀ ਜਜ਼ਬਾ ਸਾਰੇ ਲੋਕਾਂ ਦਾ। ਉਸ ਸਾਡੇ ਸਾਰਿਆਂ ਦੇ ਜਜ਼ਬਾਤਾਂ ਦੀ ਤਰਜਮਾਨੀ ਦੀਪ ਸਿੱਧੂ ਉਸ ਲਾਲ ਕਿਲੇ ਦੇ ਉੱਤੇ ਖੜ ਕੇ ਕਰ ਦਿੰਦਾ ਤਾਂ ਫਿਰ ਉਹ ਦੋਸ਼ੀ ਹੋ ਗਿਆ। ਤਾਂ ਫਿਰ ਇਸ ਹਿਸਾਬ ਨਾਲ ਤਾਂ ਸਮੁੱਚਾ ਪੰਜਾਬ ਤੇ ਸਮੁੱਚੀ ਕੌਮ ਹੀ ਦੋਸ਼ੀ ਆ, ਕਿਉਂਕਿ ਸਾਡੇ ਸਾਰੇ ਕੀ ਆ ਕੌਮ ਅਕਸਰ ਕੀ ਆ ਅਸੀਂ ਆਪਦੇ ਧਾਰਮਿਕ ਸਮਾਗਮਾਂ 'ਚ ਨਹੀਂ, ਵੈਸੇ ਵੀ ਅਸੀਂ ਕੀ ਆ ਇਹ ਬੁਲੰਦ ਕਰਦੇ ਰਹਿੰਦੇ ਕਿ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਪਰ ਸਾਡਾ ਨਿਸ਼ਾਨ ਸਾਹਿਬ ਤੁਹਾਨੂੰ ਯਾਰ ਉਦੋਂ ਦਿਸਦਾ ਜਦੋਂ ਜਾਂ ਤਾਂ ਬਾਹਰਲੇ ਮੁਲਕਾਂ ਨਾਲ ਜੰਗ ਲੱਗਦੀ ਆ ਜਾਂ ਕੀ ਆ ਕੁਦਰਤੀ ਕਰੋਪੀ ਜਾਂ ਕੋਈ ਕੀ ਆ ਭੀੜ ਪੈ ਜਾਂਦੀ ਆ, ਉਦੋਂ ਨਿਸ਼ਾਨ ਸਾਹਿਬ ਮੂਹਰੇ ਸਾਰੇ ਨਤਮਸਤਕ ਹੁੰਦੇ ਆ। ਅੱਜ ਮੈਂ ਕਹਿੰਦਾ ਕੀ ਆ ਸਾਡੇ ਗੁਰੂ ਤੇਗ ਬਹਾਦਰ ਦੇ ਅੱਗੇ ਅਮਿਤ ਸ਼ਾਹ ਅੱਗੇ ਵੀ ਨਤਮਸਤਕ ਹੁੰਦੇ। ਕੀ ਕਹਿੰਦੇ ਆ? ਕਹਿੰਦੇ ਜੇ ਗੁਰੂ ਸਾਹਿਬ ਨਾ ਹੁੰਦੇ, ਕਹਿੰਦੇ ਨਾ ਤਾਂ ਸਿੱਖ ਹੋਣਾ ਸੀ, ਨਾ ਹਿੰਦੂ ਹੋਣਾ ਸੀ, ਨਾ ਹੀ ਹਿੰਦੁਸਤਾਨ ਹੋਣਾ ਸੀ।
ਇਹ ਗੱਲ ਮੰਨਦੇ ਹੋ ਤਾਂ ਫਿਰ ਸਿੱਖਾਂ ਨੂੰ ਸੰਵਿਧਾਨ ਦੇ ਵਿੱਚ ਵੱਖਰੀ ਕੌਮ ਹੀ ਮੰਨ ਲਓ। ਅੱਜ ਗਣਤੰਤਰ ਦਿਵਸ ਤੇ ਗਣ ਦੀ ਇਹ ਡਿਮਾਂਡ ਹੈਗੀ ਆ ਕਿ ਕੀ ਆ ਸਾਡੇ ਜਿਹੜੇ ਸਿਆਸੀ ਕੈਦੀ ਆ ਉਹ ਤੰਤਰ ਰਿਹਾ ਕਰੇ। ਮੈਂ ਤਾਂ 26 ਜਨਵਰੀ ਸਿਰਫ ਜਾਂ ਤਾਂ 26 ਜਨਵਰੀ 1986 ਵਾਲੇ ਕੀ ਆ ਸਰਬੱਤ ਖਾਲਸੇ ਨੂੰ ਮੰਨਦਾ, ਜਿਹਦਾ ਜਲੌ ਮੈਂ ਕਹਿਣਾ ਝੱਲਿਆ ਨਹੀਂ ਗਿਆ ਸੀ ਹਕੂਮਤਾਂ ਤੋਂ। ਸਾਡੇ ਕੀ ਆ ਗਲੀਆਂ ਮੁਹੱਲਿਆਂ ਦੇ ਵਿੱਚ ਉਦੋਂ ਇੱਥੇ ਟੈਂਕ ਲੈ ਕੇ ਤੁਰੀ ਫਿਰਦੀ ਸੀ ਫੌਜ, ਪਰ ਫਿਰ ਵੀ ਸਾਡੀ ਕੌਮ ਕੀ ਆ ਇਕੱਠੀ ਹੋਈ ਸੀ ਆਪਦੇ ਹੱਕਾਂ ਦੇ ਖਾਤਰ। ਤੰਤਰ ਨੂੰ ਮੈਂ ਅੱਜ ਦੇ ਦਿਨ ਇੱਕ ਸਵਾਲ ਕਰਦਾ, ਤੰਤਰ ਕਿਹੜਾ ਜਿਹੜਾ ਸਿਆਸੀ ਲੋਕ ਚਲਾਉਂਦੇ ਆ, ਸਾਨੂੰ ਵਹਿਮ ਆ ਕਿ ਅਸੀਂ ਚਲਾਉਣੇ ਆ, ਪਰ ਜਿੱਦੇ ਗਣਤੰਤਰ ਅਸਲ ਹੋਇਆ ਉਹਦੇ ਲੋਕਾਂ ਦੇ ਹੱਕ ਦੇ ਵਿੱਚ ਕਾਨੂੰਨ ਘੜੇ ਜਾਣਗੇ ਤੇ ਲੋਕਾਂ ਤੋਂ ਪੁੱਛ ਕੇ ਘੜੇ ਜਾਣਗੇ। ਹੁਣ ਸੰਵਿਧਾਨ ਦੇ ਵਿੱਚ ਤਾਂ ਇਹ ਗੱਲ ਲਿਖੀ ਹੋਈ ਆ ਵੀ ਕੋਈ ਵੀ ਕਾਨੂੰਨ ਜੇ ਘੜਨਾ ਤਾਂ ਜਿਹੜਾ ਵੀ ਕੋਈ ਐਮਪੀ ਕੀ ਆ ਉਹ ਪੇਸ਼ ਕਰਦਾ, ਮੰਨ ਕੇ ਚੱਲੋ ਕੋਈ ਕਾਨੂੰਨ ਦਾ ਖਰੜਾ, ਤਾਂ ਉਹ ਪਹਿਲਾਂ ਕੀ ਆ ਸਾਰੇ ਜਿਹੜੇ ਐਮਪੀ ਸਾਹਿਬਾਨ ਹੈਗੇ ਆ ਉਹ ਸਾਰੇ ਆਪਦੇ ਆਪਦੇ ਕੀ ਜੁਰੀਡਿਕਸ਼ਨ ਦੇ ਵਿੱਚ ਜਿੱਥੋਂ ਦੇ ਉਹ ਐਮਪੀ ਹੈਗੇ ਉੱਥੇ ਲਿਜਾ ਕੇ ਉਸ ਲੋਕਾਂ ਨਾਲ ਸੰਬੰਧਿਤ ਜਿਨ੍ਹਾਂ ਦੇ ਸੰਬੰਧ ਦੇ ਵਿੱਚ ਉਹ ਕਾਨੂੰਨ ਬਣਿਆ ਹੋਇਆ ਤਾਂ ਉਹਨਾਂ ਨਾਲ ਜਾ ਕੇ ਵਿਚਾਰ ਚਰਚਾ ਕਰਨਗੇ। ਮੰਨ ਲਓ ਕਿਸਾਨਾਂ ਵਾਸਤੇ ਕਾਨੂੰਨ ਬਣਿਆ ਤਾਂ ਸਾਰੇ ਐਮਪੀ ਆਪਦੇ ਏਰੀਏ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ, ਉਹਨਾਂ ਤੋਂ ਪੁੱਛਣਗੇ, ਜਿਹੜੀਆਂ ਉਹਨਾਂ ਨੂੰ ਕੀ ਆ ਕਮੀਆਂ ਪੇਸ਼ੀਆਂ ਲੱਗਦੀਆਂ ਉਹ ਕੀ ਉਹਨਾਂ ਨੂੰ ਨੋਟ ਕਰਾਉਣਗੇ, ਉਹ ਲਿਜਾ ਕੇ ਫਿਰ ਕੀ ਆ ਉੱਥੇ ਸਾਡੀ ਅਸੈਂਬਲੀ ਦੇ ਵਿੱਚ ਲਿਜਾ ਕੇ ਰੱਖਣਗੇ ਉਹਨਾਂ ਦੇ ਮੂਹਰੇ ਵੀ ਭਾਈ ਆਹ ਕਮੀਆਂ ਪੇਸ਼ੀਆਂ ਹੈਗੀਆਂ ਨੇ। ਫਿਰ ਉਹਨਾਂ ਕਮੀਆਂ ਪੇਸ਼ੀਆਂ ਨੂੰ ਦੂਰ ਕਰਕੇ ਉਹ ਸਾਰੀਆਂ ਕੀ ਆ ਇੱਕ ਲਿਸਟ ਬਣਾਈ ਜਾਂਦੀ ਆ। ਉਹ ਕਮੀਆਂ ਪੇਸ਼ੀਆਂ ਦੂਰ ਕਰਨ ਤੋਂ ਬਾਅਦ ਫਿਰ ਉਹ ਬਿੱਲ ਪਾਸ ਕੀਤਾ ਜਾਂਦਾ ਤੇ ਫਿਰ ਵਿਰੋਧੀ ਧਿਰ ਦਾ ਜਿਹੜਾ ਮਾ ਕੇ ਆਗੂ ਹੈਗਾ ਜਾਂ ਵਿਰੋਧੀ ਧਿਰ ਵਾਲੇ ਆ ਉੱਥੇ ਫਿਰ ਉਹਦਾ ਵਿਰੋਧ ਕੀ ਆ ਆਪਦਾ ਦਰਜ ਕਰਾਉਂਦੇ ਆ ਤੇ ਫਿਰ ਮੈਜੋਰਟੀ ਦੇ ਨਾਲ ਉਹ ਕਾਨੂੰਨ ਪਾਸ ਹੁੰਦਾ। ਪਰ ਇਹ ਕਰਦੇ ਕੀ ਆ, ਕਿਸਾਨੀ ਕਾਨੂੰਨ ਦੇਖ ਲਓ, ਆ ਲੇਬਰ ਵਾਲਾ ਕਾਨੂੰਨ ਦੇਖ ਲਓ, ਆ ਨਰੇਗਾ ਵਾਲਾ ਕਾਨੂੰਨ ਦੇਖ ਲਓ, ਕਿੱਥੇ ਡਿਸਕਸ਼ਨਾਂ ਹੋਈਆਂ, ਕਿਹੜੇ ਬੰਦਿਆਂ ਤੋਂ ਕਿਹੜੇ ਮਾ ਕੇ ਲੋਕਾਂ ਤੋਂ ਜਾ ਕੇ ਪੁੱਛਿਆ ਗਿਆ ਵੀ ਤੁਹਾਡੇ ਭਲੇ ਦੀ ਅਸੀਂ ਗੱਲ ਕਰਨ ਲੱਗੇ ਆ ਭਾਈ। ਤੰਤਰ ਤੇ ਗਣ ਦੇ ਵਿੱਚ ਸੰਬੰਧ ਕੋਈ ਨਹੀਂ, ਇਸ ਕਰਕੇ ਗਣਤੰਤਰ ਦਿਵਸ ਮਨਾਉਣ ਦਾ ਸਾਡਾ ਕੋਈ ਤੁਕ ਨਹੀਂ ਬਣਦਾ।